Gurdwara ਸ਼ਹੀਦਗੰਜ ਸਾਹਿਬ ਜੀ ਦੇ ਬਾਹਰ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਬੜੀ ਨਿਵੇਕਲੀ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ। ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਛਿੜਕਾਵ ਸੜਕ ਦੇ ਉੱਤੇ ਕੀਤਾ ਜਾ ਰਿਹਾ, ਜਿਹੜੀ ਸੰਗਤਾਂ ਜੋ ਨੰਗੇ ਪੈਰੀ ਗੁਰੂ ਘਰ ਵਿਖੇ ਪਹੁੰਚ ਰਹੀਆਂ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ, ਉਹਨਾਂ ਦੇ ਪੈਰ ਨਾ ਸੜਨ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਗਰਮੀ ਤੋਂ ਬਚਣ ਵਾਸਤੇ ਇੱਕ ਇਹ ਨਿਵੇਕਲਾ ਪ੍ਰਯਾਸ ਇਹਨਾਂ ਵੀਰਾਂ ਵੱਲੋਂ ਕੀਤਾ ਜਾ ਰਿਹਾ। ਵੇਖ ਸਕਦੇ ਹੋ ਕਿ ਜਿੰਨੀ ਰੋਡ ਆ ਇਹਨੂੰ ਸਾਫ਼ ਸੁਥਰਾ ਵੀ ਨਾਲ ਦੀ ਨਾਲ ਕੀਤਾ ਜਾ ਰਿਹਾ, ਕੂੜਾ ਕਰਕਟ ਵੀ ਚੁੱਕਿਆ ਜਾ ਰਿਹਾ ਤੇ ਉਸ ਦੇ ਨਾਲ ਜੋ ਇੱਥੇ ਜੋ ਪਾਣੀ ਦਾ ਛਿੜਕਾਵ ਜਿਹੜਾ ਉਹ ਵੀ ਕੀਤਾ ਜਾ ਰਿਹਾ। ਹਾਲਾਂਕਿ ਜ਼ਰੂਰ ਇਹ ਬਹੁਤ ਨਿਵੇਕਲੀ ਸੇਵਾ, ਕਿਉਂਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਕਿ ਗਰਮੀ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਗੁਰੂ ਨਗਰੀ 'ਚ ਵੇਖਣ ਨੂੰ ਮਿਲੇਗੀ, ਤਾਂ ਉੱਥੇ ਇਹ ਸੇਵਾ ਕੀਤੀ ਜਾ ਰਹੀ ਆ। ਹਾਲਾਂਕਿ ਜਿਹੜੇ ਵੀਰ ਸੇਵਾ ਵੀ ਕਰ ਰਹੇ ਨੇ, ਇਹ ਕੋਈ ਕਹਿ ਸਕਦੇ ਆ ਕਿ ਜੋ ਬਿਜ਼ਨਸਮੈਨ ਲੋਕ ਨੇ, ਇਹ ਉਹ ਵੀਰ ਹੋਣੀ ਹੈਗੇ ਨੇ ਜਿਨ੍ਹਾਂ ਦਾ ਲੱਖਾਂ ਕਰੋੜਾਂ ਦਾ ਕਾਰੋਬਾਰ ਆ। ਤਾਂ ਇੱਥੇ ਸਾਡੇ ਨਾਲ ਵੀਰ ਹੋਣੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਜਿਹੜੀ ਸੇਵਾ ਕਰ ਰਹੇ ਹੋ ਬਹੁਤ ਹੀ ਵਧੀਆ ਸੇਵਾ, ਨਿਵੇਕਲੀ ਸੇਵਾ, ਕਿਉਂਕਿ ਜਿਹੜੀ ਸੰਗਤ ਦੂਰ ਦਰਾਜੇ ਤੋਂ ਆਉਂਦੀ ਉਹਨਾਂ ਦੇ ਪੈਰ ਨਾ ਸੜਨ, ਤਾਂ ਇੱਕ ਬੜਾ ਵਧੀਆ ਪ੍ਰਯਾਸ ਤੁਸੀਂ ਕਰ ਰਹੇ ਹੋ।
ਇਹ ਜੀ ਬਹੁਤ ਮਨ 'ਚ ਇੱਕ ਚਾਅ ਆਇਆ ਵਾ ਕਿ ਕਿਸੇ ਸੰਗਤ ਦੇ ਪੈਰ ਨਾ ਸੜਨ। ਮੇਰੇ ਕੋਲ ਨਹੀਂ ਖਲੋਤਾ ਜਾਂਦਾ ਤੇ ਸੰਗਤ ਤੋਂ ਕਿੱਦਾਂ ਖਲੋਤਾ ਹੈਗਾ। ਆਜੇ ਥੱਲੇ ਪਾਣੀ ਪਿਆ ਵਾ ਤੇ ਮੇਰੇ ਪੈਰ ਇਸ ਟਾਈਮ ਪੂਰੇ ਸੜਦੇ ਪਏ ਆ। ਤੇ ਜੇ ਮੇਰੇ ਮਨ ਦੇ ਵਿੱਚ ਇਦਾਂ ਦੀ ਗੱਲ ਆਈ ਹੈ ਕਿ ਮੈਂ ਪਾਣੀ ਸਾਰੀ ਸੜਕ ਦੇ ਵਿੱਚ ਤਰੋਂਕਾ, ਗੁਰੂ ਰਾਮਦਾਸ ਹਸਪੀਟਲ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ। ਬਾਕੀ ਫਿਰ ਵੀ ਮੈਟ ਜ਼ਰੂਰ ਲਾਏ ਆ, ਬਾਬਾ ਦੀ ਕਿਰਪਾ ਨਾਲ ਮੈਟ ਲੱਗੇ ਆ, ਪਰ ਮੈਟਾਂ ਦੇ ਵੀ ਉੱਤੇ ਪਾਣੀ ਪਾਇਆ ਜਾਂਦਾ ਪਿਆ ਵਾ ਕਿ ਸੰਗਤ ਦੇ ਪੈਰ ਨਾ ਸੜਨ, ਜਿਹਦੇ ਕਰਕੇ ਕਿ ਜੋ ਸੰਗਤ ਨੂੰ ਕੋਈ ਖੁਸ਼ੀ ਮਿਲੇ ਕਿ ਵਾਕਈ ਕਿ ਸਾਡੇ ਪੈਰ ਠੰਡੇ ਹੋਏ ਆ। ਤੇ ਬਾਕੀ ਬਹੁਤ ਤਪਿਸ਼ ਬਹੁਤ ਆ। ਮਹਾਰਾਜ ਅੱਗੇ ਅਰਦਾਸ ਇਹੀ ਕਰੀਦੀ ਆ ਕਿ ਜਿਹੜਾ ਐਤਵਾਰ ਦਾ ਦਿਨ ਹੁੰਦਾ ਨਾ, ਉਹ ਬਾਬਾ ਜੀ ਦੇ ਅੱਗੇ ਅਰਦਾਸ ਕਰੀਦੀ ਕਿ ਉਹ ਕੋਸ਼ਿਸ਼ ਕਰਿਆ ਕਰੋ ਬਾਬਾ ਜੀ ਕਿ ਇੱਕ ਰੱਬ ਦੇ ਮਨ ਮਿਹਰ ਪਾਇਆ ਕਰੋ ਕਿ ਮੌਸਮ ਐਤਵਾਰ ਦਾ ਇੰਨਾ ਕੁ ਠੰਡਾ ਹੋਵੇ ਕਿ ਸੰਗਤ ਵੀ ਖੁਸ਼ ਰਵੇ।
ਇੱਕ ਬੜਾ ਹੀ ਵਧੀਆ ਨਿਵੇਕਲਾ ਪ੍ਰਯਾਸ ਜਿਹੜਾ ਇੱਥੇ ਤੁਸੀਂ ਕਰ ਰਹੇ ਹੋ, ਕਿਉਂਕਿ ਅਕਸਰ ਸੰਗਤ ਜੋ ਦੂਰ ਦਰਾਜੇ ਤੋਂ ਪਹੁੰਚਦੀ ਹੈ ਗੁਰੂ ਘਰ ਵਿਖੇ, ਤਾਂ ਇੰਨੀ ਗਰਮੀ ਦੇ ਵਿੱਚ ਡਾਕਟਰਾਂ ਨੇ ਵੀ ਇਹ ਚੀਜ਼ ਦਾ ਕਹਿ ਦਿੱਤਾ ਕਿ ਹਰ ਕੋਈ ਜਿਹੜਾ ਆਪੋ ਆਪਣੀ ਜੋ ਲੋੜ ਪੈਣ ਤੇ ਘਰੋਂ ਬਾਹਰ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਤੇ ਗਰਮੀ ਵਧਣ ਜਾ ਰਹੀ ਹੈ। ਅਲਰਟ
ਇਹ ਬਾਬਾ ਦੀਪ ਸਿੰਘ ਦੀ ਕਿਰਪਾ ਵਾ, ਜਿਹੜਾ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਜਿਹੜਾ ਬਾਬਾ ਦੀਪ ਸਿੰਘ ਦੇ ਦਰ ਤੇ ਆ ਜਾਂਦਾ ਵਾ, ਉਹਨੂੰ ਵੈਸੇ ਨਹੀਂ ਕੋਈ ਬਿਮਾਰੀ ਲੱਗਦੀ, ਕਿਉਂਕਿ ਉਹ ਕਿਰਪਾ ਹੀ ਇੰਨੀ ਮਹਾਰਾਜ ਦੀ। ਤੇ ਬਾਕੀ ਸੰਗਤ ਦਾ ਪਿਆਰ ਬਹੁਤ ਬਾਬਾ ਦੀਪ ਸਿੰਘ ਨਾਲ, ਦੂਰੋਂ ਨੇੜੇ ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ ਵਾ, ਕੋਈ ਵੱਡੀ ਗੱਲ ਨਹੀਂ।
ਕਿਉਂਕਿ ਜਿੰਨੇ ਵੀ ਵੀਰ ਸੇਵਾ ਕਰ ਰਹੇ ਨੇ ਹਰ ਕੋਈ ਚੰਗੇ ਕਿੱਤੇ ਤੋਂ ਜੁੜਿਆ, ਤੁਸੀਂ ਵੀ ਤੁਹਾਡਾ ਵੀ ਕਿੱਤਾ ਇੱਕ ਚੰਗਾ ਕਿੱਤਾ, ਤਾਂ ਸੇਵਾ ਕਰਦੇ ਕਿੰਨਾ ਕੁ ਵਧੀਆ ਲੱਗਦਾ ਅੱਜ ਦੇ ਦਿਨ ਦੁਕਾਨਾਂ ਬੰਦ ਕਰਕੇ?
ਅਸੀਂ ਜੀ ਫੋਕੇ ਪਾਣੀ ਤੋਂ ਕੰਮ ਚਾਲੂ ਕੀਤਾ ਸੀ, ਅੱਜ ਬਾਬਾ ਜੀ ਨੇ ਇੰਨੀ ਕਿਰਪਾ ਕਰਤੀ ਆ ਕਿ ਸੰਗਤ ਦੂਰੋਂ ਨੇੜੇ ਆ ਕੇ ਬਹੁਤ ਪਿਆਰ ਕਰਦੀ ਪਈ, ਬਹੁਤ ਜ਼ਿਆਦਾ। ਸੰਗਤ ਦੇ ਸੰਯੋਗ ਨਾਲ ਹੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਚੋਲਾਂ ਦਾ ਲੰਗਰ ਤੇ ਨਾਲ ਲੱਸੀ, ਛਬੀਲ, ਦੁੱਧ ਦਾ ਲੰਗਰ, ਮਤਲਬ ਸ਼ਰਦਾਈ ਬਾਬਾ ਨੇ ਕਿਰਪਾ ਕੀਤੀ, ਗਾਂਹ ਸ਼ਰਦਾਈ ਦਾ ਵੀ ਲੰਗਰ ਲਾਵਾਂਗੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੌਜਵਾਨਾਂ ਵੱਲੋਂ ਇੱਕ ਵਧੀਆ ਤੇ ਨਵੇਕਲਾ ਪ੍ਰਯਾਸ ਇੱਥੇ ਕੀਤਾ ਜਾ ਰਿਹਾ ਕਿ ਜਿਹੜੀ ਵੀ ਸੜਕ ਹੈ ਗੁਰੂ ਘਰ ਨੂੰ ਜਾਂਦੀ ਹੈ, ਤਾਂ ਉਸ ਸੜਕ ਦੇ ਉੱਤੇ ਜਿਹੜਾ ਪਾਣੀ ਦਾ ਛਿੜਕਾਵ ਜੋ ਇੱਥੇ ਕੀਤਾ ਜਾ ਰਿਹਾ ਕਿ ਕਿਸੇ ਵੀ ਸੰਗਤ ਦੇ ਜਿਹੜੇ ਪੈਰ ਹੈ ਉਹ ਨਾ ਸੜਨ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।